ਅੱਜ ਅਸੀਂ ਲੋਪੋਕੇ ਦੇ ਵਿੱਚ ਜਿੱਥੇ ਹੜ੍ਹ ਦੀ ਮਾਰ ਪਈ ਸੀਗੀ, ਉੱਥੇ ਅਸੀਂ ਕੁਝ ਘਰਾਂ ਦਾ ਸਰਵੇ ਕੀਤਾ ਸੀਗਾ ਪ੍ਰਸ਼ਾਸਨ ਵੱਲੋਂ, ਤੇ ਜਿੱਥੇ ਸਾਨੂੰ ਲੱਗਿਆ ਕਿ ਇੱਥੇ ਬਹੁਤ ਜ਼ਿਆਦਾ ਪ੍ਰਭਾਵ ਪਿਆ ਹੈ ਹੜ੍ਹਾਂ ਦਾ, ਜਿਹੜਾ ਉਸ ਘਰ ਨੂੰ ਦੁਬਾਰਾ ਤਿਆਰ ਕਰਨ ਲਈ ਅਸੀਂ ਬਾਬਾ ਜੀ ਨੂੰ ਰਿਕੁਐਸਟ ਕੀਤੀ ਸੀਗੀ, ਕਲਗੀਧਰ ਟਰੱਸਟ ਨੂੰ, ਕਿ ਉਹ ਸਾਡੇ ਨਾਲ ਇੱਕ ਵਾਰੀ ਸਰਵੇ ਕਰ ਲੈਣ। ਤਾਂ ਬਾਬਾ ਜੀ ਵੱਲੋਂ ਇਹ ਪ੍ਰਪੋਜ਼ਲ ਦਿੱਤਾ ਗਿਆ ਸੀਗਾ ਕਿ ਅਸੀਂ ਪਫ ਪੈਨਲ ਦੇ ਜਿਹੜੇ ਘਰ ਨੇ, ਉਹ 5 ਲੱਖ ਦਾ ਇੱਕ ਯੂਨਿਟ ਬਣਦਾ ਹੈ। ਸੋ ਉਹ ਅਸੀਂ ਬਾਬਾ ਜੀ ਨੂੰ ਰਿਕੁਐਸਟ ਕੀਤੀ ਸੀਗੀ ਕਿ ਅਸੀਂ ਟਰਾਈ ਕਰ ਲੈਂਦੇ, because ਪਹਿਲਾਂ ਸਾਨੂੰ ਇਹ ਵੀ ਸੀਗਾ ਕਿ ਲੋਕ ਕੰਸੈਂਟ ਕਰਨਗੇ ਜਾਂ ਨਹੀਂ ਕਰਨਗੇ, because ਇੱਕ ਨਵਾਂ ਕਨਸੈਪਟ ਹੈ। ਇਹਦੇ ਵਿੱਚ ਦੋ ਬੈੱਡਰੂਮ, ਇੱਕ ਹਾਲ ਤੇ ਕਿਚਨ ਸੈੱਟ ਹੈ ਤੇ ਬਾਹਰ ਵਾਸ਼ਰੂਮ ਵੀ ਬਣਾਏ ਗਏ ਹੈ ਬਾਬਾ ਜੀ ਵੱਲੋਂ। ਸੋ ਮੈਂ ਬਹੁਤ ਬਹੁਤ ਸ਼ੁਕਰੀਆ ਕਰਦੀ ਹਾਂ, because ਇਹ ਕੁਝ ਘੰਟਿਆਂ ਦੇ ਵਿੱਚ ਹੀ ਇਹਨਾਂ ਨੇ ਤਿਆਰ ਕੀਤਾ। ਬਟ 300 ਦੀ ਸਾਡੀ ਲਿਸਟ ਜਿਹੜੀ ਸੀ ਤਿਆਰ ਹੈ। ਅਸੀਂ ਬਾਬਾ ਜੀ ਦੀ ਮਦਦ ਦੇ ਨਾਲ, ਗਲੋਬਲ ਸਿੱਖਸ ਨੇ ਵੀ ਸਾਨੂੰ ਕਮਿਟਮੈਂਟ ਕੀਤੀ ਹੈਗੀ ਹੈ ਤੇ ਅਸੀਂ ਮਤਲਬ ਕਾਫੀ ਐਨਜੀਓ ਸਾਡੇ ਸਾਂਝਾ ਉਪਰਾਲਾ ਦੇ ਵਿੱਚ ਸਾਡੇ ਨਾਲ ਜੁੜੀਆਂ ਨੇ।
ਤਾਂ ਅਸੀਂ ਇਸ ਸਮੇਂ ਮੌਜੂਦ ਹੈਗੇ ਆ ਪਿੰਡ ਮੁਜ਼ੱਫਰਪੁਰ ਦੇ ਵਿੱਚ। ਦੱਸ ਦਈਏ ਕਿ ਅੱਜ ਡੀਸੀ ਸਾਹਿਬਾਨ ਜੋ ਨੇ ਉਸ ਪਿੰਡ ਵਿਖੇ ਪਹੁੰਚ ਚੁੱਕੇ ਨੇ। ਤਾਂ ਉਹਨਾਂ ਵੱਲੋਂ ਅੱਜ ਇਸ ਪਿੰਡ ਦੇ ਵਿੱਚ ਜਿਹੜੇ ਘਰਾਂ ਦੇ ਉਦਘਾਟਨ ਕੀਤੇ ਗਏ ਨੇ। ਤਾਂ ਕਿਉਂਕਿ ਦੱਸ ਦਈਏ ਕਿ ਲੰਬੇ ਸਮੇਂ ਤੋਂ ਗੁਰੂ ਨਗਰੀ ਦੇ ਡੀਸੀ ਸਾਹਿਬਾਨ ਲੰਬੇ ਸਮੇਂ ਤੋਂ ਸੇਵਾ ਕਰਦੇ ਦਿਖਾਈ ਦੇ ਰਹੇ ਨੇ। ਹਾਲਾਂਕਿ ਜਿੱਦਾਂ ਮਰਜ਼ੀ ਦੇ ਹਾਲਾਤ ਹੋਣ, ਪਿੰਡ ਪਿੰਡ ਜਾ ਕੇ ਉਹਨਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਤਾਂ ਉਸੇ ਤਰ੍ਹਾਂ ਦੇ ਨਾਲ ਪਿੰਡ ਮੁਜ਼ੱਫਰਪੁਰ ਵਿਖੇ ਵੀ ਅੱਜ ਡੀਸੀ ਸਾਹਿਬ ਪਹੁੰਚੇ ਨੇ। ਤਾਂ ਉਹਨਾਂ ਵੱਲੋਂ ਜੋ ਇਸ ਪਿੰਡ ਦੇ ਵਿੱਚ ਜਿਹੜੀ ਕਾਰ ਸੇਵਾ ਆਖੀ ਗਈ ਸੀ, ਤਾਂ ਉਹ ਹੁਣ ਬਿਲਕੁਲ ਮੁਕੰਮਲ ਹੋ ਚੁੱਕੀ ਆ। ਤਾਂ ਇਹ ਦੇਖ ਸਕਦੇ ਹੋ ਕਿ ਡੀਸੀ ਸਾਹਿਬਾਨ ਜੋ ਇਸ ਜਗ੍ਹਾ ਦੇ ਉੱਤੇ ਪਹੁੰਚ ਚੁੱਕੇ ਨੇ, ਤਾਂ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦਾ ਅੱਜ ਦੇ ਇਸ ਮੁੱਦੇ ਦੇ ਉੱਤੇ ਕੀ ਕਹਿਣਾ ਹੈ। ਤਾਂ ਗੁਰੂ ਨਗਰੀ ਤੋਂ ਡੀਸੀ ਸਾਹਿਬਾਨ ਸਾਕਸ਼ੀ ਸਾਹਨੀ ਜੀ ਜੋ ਅੱਜ ਇੱਥੇ ਪਹੁੰਚੇ ਨੇ, ਤਾਂ ਗੱਲ ਕਰਨ ਦੀ ਕੋਸ਼ਿਸ਼ ਵੀ ਕਰਦੇ ਹਾਂ। ਦੱਸ ਦਈਏ ਕਿ ਲੰਬੇ ਸਮੇਂ ਤੋਂ ਜੋ ਡੀਸੀ ਮੈਮ ਸੇਵਾ ਦੇ ਵਿੱਚ ਤੈਨਾਤ ਨੇ, ਹਾਲਾਤਾਂ ਦੇ ਵਿੱਚ, ਕਿਉਂਕਿ ਜਿੱਦਾਂ ਦੇ ਹਾਲਾਤ ਇਹਨਾਂ ਵੱਲੋਂ ਦੇਖੇ ਗਏ ਨੇ, ਤਾਂ ਉਸੇ ਤਰ੍ਹਾਂ ਦੇ ਨਾਲ ਤੁਸੀਂ ਵੇਖ ਸਕਦੇ ਹੋ ਕਿ ਅੱਜ ਫੇਰ ਤੋਂ ਜਿਹੜੇ ਦੋ ਨਵੇਂ ਘਰ ਤਿਆਰ ਕੀਤੇ ਗਏ ਨੇ, ਤਾਂ ਉਹਨਾਂ ਦੇ ਉਦਘਾਟਨ ਦੇ ਉੱਤੇ ਅੱਜ ਡੀਸੀ ਸਾਕਸ਼ੀ ਸਾਹਨੀ ਜੋ ਨੇ ਉਹ ਪਹੁੰਚੇ ਨੇ। ਤਾਂ ਅੰਦਰ ਜਾ ਕੇ ਘਰਾਂ ਦਾ ਹੁਣ ਜਾਇਜ਼ਾ ਵੀ ਲੈਣਗੇ, ਤਾਂ ਉਸ ਤੋਂ ਬਾਅਦ ਮੀਡੀਆ ਦੇ ਨਾਲ ਗੱਲਬਾਤ ਕਰਦੇ ਦਿਖਾਈ ਦੇਣਗੇ। ਤਾਂ ਦੇਖ ਸਕਦੇ ਹੋ ਕਿ ਉਹ ਘਰ ਦਾ ਉਦਘਾਟਨ ਅੱਜ ਡੀਸੀ ਸਾਹਿਬਾਨ ਵੱਲੋਂ ਕੀਤਾ ਜਾਣਾ ਹੈ। ਸਾਕਸ਼ੀ ਸਾਹਨੀ ਜੋ ਨੇ ਉਹਨਾਂ ਵੱਲੋਂ ਅੱਜ ਇਸ ਘਰ ਦਾ ਉਦਘਾਟਨ ਕੀਤਾ ਜਾਏਗਾ, ਕਿਉਂਕਿ ਕਾਫੀ ਮਾੜੇ ਹਾਲਾਤ ਇਹਨਾਂ ਘਰਾਂ ਦੇ ਸੀਗੇ। ਤਾਂ ਸੋਸ਼ਲ ਮੀਡੀਆ ਦੇ ਉੱਤੇ ਵੀ ਕਾਫੀ ਜ਼ਿਆਦਾ ਜੋ ਗੁਰੂ ਨਗਰੀ ਦੇ ਡੀਸੀ ਸਾਹਿਬਾਨ ਨੇ ਸੇਵਾ ਕਰਦੇ ਦਿਖਾਈ ਦਿੰਦੇ ਨੇ, ਤਾਂ ਕਾਫੀ ਜਥੇਬੰਦੀਆਂ ਇਹਨਾਂ ਦੀ ਜੋ ਸ਼ਲਾਘਾ ਕਰਦੀ ਵੀ ਦਿਖਾਈ ਦਿੰਦੀਆਂ ਨੇ। ਤਾਂ ਇਹ ਦੇਖ ਸਕਦੇ ਹੋ।
ਆਓ ਨਾਲ ਆਓ, ਆਓ।
ਡੀਸੀ ਜੋ ਨੇ ਸਾਕਸ਼ੀ ਸਾਹਨੀ ਜੋ ਨੇ, ਅੱਜ ਉਹਨਾਂ ਵੱਲੋਂ ਉਦਘਾਟਨ ਇੱਥੇ ਕੀਤਾ ਜਾਣਾ ਹੈ। ਤਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ ਕਿ ਜੋ ਜਥੇਬੰਦੀਆਂ ਨੇ ਉਹਨਾਂ ਦੇ ਨਾਲ ਜੋ ਅੱਜ ਗੁਰੂ ਨਗਰੀ ਡੀਸੀ ਸਾਹਿਬਾਨ ਪਹੁੰਚੇ ਨੇ, ਤਾਂ ਉਹਨਾਂ ਵੱਲੋਂ ਅੱਜ ਇਸ ਜਗ੍ਹਾ ਦੇ ਉੱਤੇ ਉਦਘਾਟਨ ਜੋ ਹੈ ਉਹ ਕੀਤਾ ਜਾਣਾ ਹੈ। ਤਾਂ ਉਸ ਦੀਆਂ ਲਗਾਤਾਰ ਤਸਵੀਰਾਂ ਜੋ ਆਪਾਂ ਤੁਹਾਡੇ ਨਾਲ ਸਾਂਝਾ ਕਰ ਰਹੇ। ਹਾਲਾਂਕਿ ਹੜ੍ਹਾਂ ਦੇ ਨਾਲ ਕਾਫੀ ਜ਼ਿਆਦਾ ਪ੍ਰਭਾਵਿਤ ਇਲਾਕੇ ਜਿਹੜੇ ਹੋਏ ਸਨ, ਤਾਂ ਉਹਨਾਂ ਇਲਾਕਿਆਂ ਦੇ ਵਿੱਚ ਜੋ ਗੁਰੂ ਨਗਰੀ ਦੇ ਡੀਸੀ ਸਾਹਿਬਾਨ ਕਾਫੀ ਜ਼ਿਆਦਾ ਸੇਵਾ ਕਰਦੇ ਦਿਖਾਈ ਦਿੱਤੇ ਉਹਨਾਂ ਵੱਲੋਂ। ਤਾਂ ਹੁਣ ਤੁਸੀਂ ਵੇਖ ਸਕਦੇ ਹੋ ਕਿ ਇਹ ਤਸਵੀਰਾਂ ਜਿਹੜੀਆਂ ਨੇ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਤਾਂ ਦੇਖ ਸਕਦੇ ਹੋ ਕਿ ਕਿਸ ਕਦਰ ਜੋ ਅੱਜ ਉਦਘਾਟਨ ਇੱਥੇ ਕੀਤਾ ਗਿਆ। ਤਾਂ ਉਸ ਤੋਂ ਬਾਅਦ ਮੀਡੀਆ ਦੇ ਨਾਲ ਵੀ ਜੋ ਇਹਨਾਂ ਵੱਲੋਂ ਗੱਲਬਾਤ ਕੀਤੀ ਜਾਊਗੀ, ਕਿਉਂਕਿ ਸੇਵਾ ਜਿਹੜੀ ਹੈ, ਕਿਉਂਕਿ ਇੱਕ ਤਾਂ ਡਿਊਟੀ ਹੁੰਦੀ ਹੈ, ਤਾਂ ਉੱਥੇ ਦੱਸ ਦਈਏ ਕਿ ਡਿਊਟੀ ਦੇ ਨਾਲ ਨਾਲ ਸੇਵਾ ਕਰਦੇ ਵੀ ਜੋ ਦਿਖਾਈ ਦਿੱਤੇ ਨੇ। ਤਾਂ ਦੇਖ ਸਕਦੇ ਹੋ ਮੁੜ ਵਸੇਬਾ, ਤੁਸੀਂ ਇਹ ਦੇਖ ਸਕਦੇ ਹੋ ਘਰਾਂ ਦਾ ਜੋ ਕਾਰਜ ਜਦੋਂ ਹੋਇਆ ਤਾਂ ਇਸ ਦਾ ਜਿਹੜਾ ਮੁੜ ਵਸੇਬਾ ਪੰਜਾਬ ਦਾ, ਤਾਂ ਇਹ ਇੱਕ ਸਲੋਗਨ ਜਿਹਾ ਦਿੱਤਾ ਗਿਆ। ਤਾਂ ਇਹ ਲਗਾਤਾਰ ਤਸਵੀਰਾਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਜ਼ਰੂਰ ਇਹ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ ਕਿ ਕਿਸ ਤਰ੍ਹਾਂ ਦੇ ਨਾਲ ਜੋ ਡੀਸੀ ਸਾਹਿਬ ਨੇ ਉਹਨਾਂ ਵੱਲੋਂ ਜਿਹੜਾ ਇਸ ਦਾ ਉਦਘਾਟਨ ਕੀਤਾ ਗਿਆ। ਤਾਂ ਇਹ ਖੁਸ਼ਹਾਲ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਹਾਲਾਂਕਿ ਜਦੋਂ ਹੜ੍ਹ ਆਏ ਸੀਗੇ ਤਾਂ ਜ਼ਰੂਰ ਹਰ ਕਿਸੇ ਦੀ ਆਸ ਜਿਹੜੀ ਆ ਟੁੱਟ ਗਈ ਸੀ ਕਿ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦੇ ਨਾਲ ਆਪਣਾ ਗੁਜ਼ਾਰਾ ਕਰਨਗੇ, ਲੇਕਿਨ ਇਸ ਤਰ੍ਹਾਂ ਦੇ ਨਾਲ ਪੰਜਾਬੀ ਜੋ ਆ ਪੰਜਾਬ ਦੇ ਨਾਲ ਖੜਾ ਹੋਇਆ। ਤਾਂ ਇਹੋ ਜਿਹੇ ਅਫਸਰ ਜਦੋਂ ਹੁੰਦੇ ਨੇ ਤਾਂ ਕਿਤੇ ਨਾ ਕਿਤੇ ਜੋ ਹਾਲਾਤ ਆਪੇ ਜਿਹੜੇ ਨੇ ਠੀਕ ਹੁੰਦੇ ਨੇ। ਤਾਂ ਇਹ ਦੇਖ ਸਕਦੇ ਹੋ ਤਾਂ ਜੋ ਡੀਸੀ ਸਾਹਿਬ ਨੇ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ ਕਿ ਕੀ ਉਹਨਾਂ ਦਾ ਇਸ ਵਿਸ਼ੇ ਨੂੰ ਲੈ ਕੇ ਕੀ ਕਹਿਣਾ ਹੈ। ਬਜ਼ੁਰਗੋ, ਤੁਸੀਂ ਅੰਦਰ ਜਾਣਾ? ਕੋਈ ਨਹੀਂ, ਲੋੜ ਨਹੀਂ ਪੈਣੀ, ਤੁਸੀਂ ਸਾਈਡ ਤੋਂ ਹੋ ਜਾਓ, ਆਪਾਂ ਬਾਈਟ ਹੀ ਕਰਨੀ ਹੈ। ਤਾਂ ਇਹ ਤੁਹਾਡੀ ਇੱਕ ਮਿੰਟ ਸਿਕਿਉਰਿਟੀ ਸਾਹਿਬ ਫੋਨ ਕਰ ਲੈਣ ਦਿਓ ਜਰਾ। ਆ ਜਾਓ ਇੱਕ ਮਿੰਟ। ਕਿ ਉਹਨਾਂ ਦਾ ਕੀ ਕਹਿਣਾ, ਕਿਉਂਕਿ ਕਾਫੀ ਸੇਵਾ, ਕਾਫੀ ਜ਼ਿਆਦਾ ਸੇਵਾ ਜਿਹੜੀ ਆ ਡੀਸੀ ਸਾਹਿਬਾਨ ਨੇ ਇਸ ਵਾਰ ਕੀਤੀ ਆ। ਤਾਂ ਗੱਲਬਾਤ ਕਰਦੇ ਹਾਂ ਜੀ ਡੀਸੀ ਸਾਹਿਬ।
ਪਹਿਲਾਂ ਬਾਬਾ ਜੀ ਦੀ ਲੈ ਲਓ। ਅੱਛਾ।
ਅੱਜ ਇੱਕ ਨਿਵੇਕਲੀ ਸ਼ੁਰੂਆਤ ਕੀਤੀ ਗਈ ਹੈ, ਪੀੜਤ ਪਰਿਵਾਰਾਂ ਨੂੰ ਨਵੇਂ ਘਰ ਤਿਆਰ ਕਰਕੇ ਦਿੱਤੇ ਗਏ ਨੇ। ਜੀ ਮੈਮ, ਤੁਸੀਂ।
ਸੋ ਅੱਜ ਅਸੀਂ ਲੋਪੋਕੇ ਦੇ ਵਿੱਚ ਜਿੱਥੇ ਹੜ੍ਹ ਦੀ ਮਾਰ ਪਈ ਸੀਗੀ, ਉੱਥੇ ਅਸੀਂ ਕੁਝ ਘਰਾਂ ਦਾ ਸਰਵੇ ਕੀਤਾ ਸੀਗਾ ਪ੍ਰਸ਼ਾਸਨ ਵੱਲੋਂ, ਤੇ ਜਿੱਥੇ ਸਾਨੂੰ ਲੱਗਿਆ ਕਿ ਇੱਥੇ ਬਹੁਤ ਜ਼ਿਆਦਾ ਪ੍ਰਭਾਵ ਪਿਆ ਹੈ ਹੜ੍ਹਾਂ ਦਾ ਤੇ ਘਰ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰਤਾਂ ਨੇ, ਲੋਕਾਂ ਦੇ ਘਰ 100% ਨੁਕਸਾਨੇ ਗਏ, ਉਹਨਾਂ ਨੂੰ ਚਲੋ ਸਰਕਾਰ ਵੱਲੋਂ ਮੁਆਵਜ਼ਾ ਤਾਂ ਮਿਲ ਹੀ ਜਾਊਗਾ, ਬਟ ਜਿਹੜਾ ਉਸ ਘਰ ਨੂੰ ਦੁਬਾਰਾ ਤਿਆਰ ਕਰਨ ਲਈ ਅਸੀਂ ਬਾਬਾ ਜੀ ਨੂੰ ਰਿਕੁਐਸਟ ਕੀਤੀ ਸੀਗੀ, ਕਲਗੀਧਰ ਟਰੱਸਟ ਨੂੰ, ਕਿ ਉਹ ਸਾਡੇ ਨਾਲ ਇੱਕ ਵਾਰੀ ਸਰਵੇ ਕਰ ਲੈਣ। ਜਦੋਂ ਅਸੀਂ ਸਰਵੇ ਕੀਤਾ, ਸਾਨੂੰ ਇਹ ਵੀ ਮਹਿਸੂਸ ਹੋਇਆ ਕਿ ਨੀਹਾਂ ਪੱਟਣ 'ਚ ਬਹੁਤ ਸਮਾਂ ਲੱਗ ਜਾਂਦਾ ਹੈ ਤੇ ਅਸੀਂ ਚਾਹੁੰਦੇ ਸੀਗੇ ਕਿ ਜਲਦ ਤੋਂ ਜਲਦ ਜਿਹੜਾ ਹੈ ਘਰ ਉਹ ਤੁਰੰਤ ਤਿਆਰ ਹੋ ਕੇ ਪਰਿਵਾਰ ਨੂੰ ਐਟਲੀਸਟ ਉਹਨਾਂ ਕੁ ਜਿਹੜਾ ਉਹਨਾਂ ਦਾ ਹੈਗਾ ਕਿ ਆਪਣੀ ਨਾਰਮਲਸੀ ਦੇ ਵਿੱਚ ਉਹ ਆ ਸਕਣ। ਤਾਂ ਬਾਬਾ ਜੀ ਵੱਲੋਂ ਇਹ ਪ੍ਰਪੋਜ਼ਲ ਦਿੱਤਾ ਗਿਆ ਸੀਗਾ ਕਿ ਅਸੀਂ ਪਫ ਪੈਨਲ ਦੇ ਜਿਹੜੇ ਘਰ ਨੇ ਉਹ 5 ਲੱਖ ਦਾ ਇੱਕ ਯੂਨਿਟ ਬਣਦਾ ਹੈ। ਸੋ ਉਹ ਅਸੀਂ ਬਾਬਾ ਜੀ ਨੂੰ ਰਿਕੁਐਸਟ ਕੀਤੀ ਸੀਗੀ ਕਿ ਅਸੀਂ ਟਰਾਈ ਕਰ ਲੈਂਦੇ, because ਪਹਿਲਾਂ ਸਾਨੂੰ ਇਹ ਵੀ ਸੀਗਾ ਕਿ ਲੋਕ ਕੰਸੈਂਟ ਕਰਨਗੇ ਜਾਂ ਨਹੀਂ ਕਰਨਗੇ, because ਇੱਕ ਨਵਾਂ ਕਨਸੈਪਟ ਹੈ। ਬਟ ਜੇ ਤੁਸੀਂ ਅੰਦਰ ਵੀ ਜਾ ਕੇ ਦੇਖੋ, ਪਰਿਵਾਰ ਬਹੁਤ ਸੰਤੁਸ਼ਟ ਹੈ, ਖੁਸ਼ ਹੈ। ਇਹਦੇ ਵਿੱਚ ਦੋ ਬੈੱਡਰੂਮ, ਇੱਕ ਹਾਲ ਤੇ ਕਿਚਨ ਸੈੱਟ ਹੈ ਤੇ ਬਾਹਰ ਵਾਸ਼ਰੂਮ ਵੀ ਬਣਾਏ ਗਏ ਹੈ ਬਾਬਾ ਜੀ ਵੱਲੋਂ। ਤੇ ਜਿਹੜੇ ਜਿਹੜੇ ਘਰ ਨੇ, ਤੁਹਾਨੂੰ ਅੰਦਰ ਜਾ ਕੇ ਮਹਿਸੂਸ ਨਹੀਂ ਹੁੰਦਾ ਕਿ ਇਹ ਕਿਸੇ ਆਮ ਘਰ 'ਚੋਂ ਕੋਈ ਫਰਕ ਹੋਵੇ। ਸੋ ਮੈਂ ਬਹੁਤ ਬਹੁਤ ਸ਼ੁਕਰੀਆ ਕਰਦੀ ਹਾਂ, because ਇਹ ਕੁਝ ਘੰਟਿਆਂ ਦੇ ਵਿੱਚ ਹੀ ਇਹਨਾਂ ਨੇ ਤਿਆਰ ਕੀਤਾ। ਇਹ ਕਿੰਨੇ ਘੰਟੇ 'ਚ ਹੋਇਆ ਸੀ ਬਾਬਾ ਜੀ?
ਇਹ ਬੀਬਾ ਜੀ, ਇਹ ਅਗਲਾ ਇਹ ਹੋਇਆ ਸਾਡਾ 72 ਘੰਟੇ ਚ।
ਤੇ ਉਹ 48 ਘੰਟਿਆਂ 'ਚ?
48, ਅਗਲੇ ਘਰ ਅਸੀਂ 48 ਘੰਟੇ ਚ ਲਿਆ।
ਸੋ ਮਤਲਬ ਇੰਨੀ ਛੇਤੀ ਇਹ ਘਰ ਜਿਹੜਾ ਹੈ ਤਿਆਰ ਵੀ ਹੋ ਗਿਆ, ਜੋ ਕਿ ਨੀਹਾਂ ਪੱਟ ਕੇ ਬਹੁਤ ਸਮਾਂ ਲੱਗਣਾ ਸੀਗਾ। ਉਹ ਇਸ ਪਰਿਵਾਰ ਨੂੰ ਹੁਣ ਆਪਣਾ ਘਰ ਜਿਹੜਾ ਹੈਗਾ ਵਾਪਸ ਇੱਕ ਤਰ੍ਹਾਂ ਮਿਲ ਗਿਆ ਤੇ ਇੱਕ ਮੁੜ ਵਸੇਬੇ ਵੱਲ ਇਹ ਚੱਲ ਪਈ ਹੈ। ਹੁਣ ਜਿਹੜਾ ਇਹਨਾਂ ਦੀ ਲਾਈਵਲੀਹੁੱਡ ਹੈ ਜਾਂ ਜਿਨ੍ਹਾਂ ਦਾ ਕਮਾਈ ਦਾ ਸਾਧਨ ਸੀਗਾ, ਕਿਉਂਕਿ ਝੋਨਾ ਟੋਟਲੀ 100% ਡਿਸਟਰੋਏ ਹੋ ਗਿਆ, ਅਸੀਂ ਉਹਨਾਂ ਦੀ ਇਹਦੇ ਵਿੱਚ ਵੀ ਮਦਦ ਕਰਾਂਗੇ ਸੋ that ਜਿਹੜੇ ਪਰਿਵਾਰ ਹੈ ਉਹ ਫਿਰ ਦੁਬਾਰਾ ਆਪਣੇ ਪੈਰਾਂ ਤੇ ਖੜ੍ਹ ਉੱਠਣ। ਤੇ ਮੈਂ ਬਹੁਤ ਬਹੁਤ ਸ਼ੁਕਰੀਆ ਕਰਦੀ ਹਾਂ, because ਮੈਨੂੰ ਆਪ ਥੋੜ੍ਹਾ ਜਿਹਾ ਸੀਗਾ ਕਿ ਪਤਾ ਨਹੀਂ ਇਹ ਕੰਸੈਂਟ ਲੋਕ ਦੇਣਗੇ ਕਿ ਨਹੀਂ ਦੇਣਗੇ, ਬਟ ਇੰਨਾ ਸੋਹਣਾ ਇਹ ਘਰ ਅੰਦਰੋਂ ਵੀ ਹੈਗਾ। ਮਤਲਬ ਮੈਂ ਬਹੁਤ ਬਹੁਤ ਸ਼ੁਕਰੀਆ ਕਰਦੀ ਹਾਂ ਬਾਬਾ ਜੀ, ਤੁਸੀਂ ਬਹੁਤ ਜਲਦੀ ਸਾਡੀ ਹੈਲਪ ਕੀਤੀ।
ਮੈਡਮ, ਹੁਣ ਤੱਕ ਕਿੰਨੇ ਕੁ ਵਿਕਟਮ ਦੀ ਪਛਾਣ ਹੋਈ ਜਿਨ੍ਹਾਂ ਦੇ ਘਰ ਬਣਾਉਣ ਦੀ ਲੋੜ ਹੈ?
ਅਸੀਂ ਐਟਲੀਸਟ ਜਿਹੜੇ ਹੈ 300 ਇਦਾਂ ਦੇ ਪਰਿਵਾਰ ਹੈ ਜਿਨ੍ਹਾਂ ਨੂੰ ਅਸੀਂ ਘਰ ਬਣਾ ਕੇ ਆਪਣੇ ajnala ਐਂਡ ਲੋਪੋਕੇ ਨੂੰ ਮਿਲਾ ਕੇ 300 ਇਦਾਂ ਦੇ ਘਰ ਹੈਗੇ ਹੈ ਜਿੱਥੇ 100% ਜਿਹੜਾ ਨੁਕਸਾਨਿਆ ਗਿਆ।
ਡਿਸਟ੍ਰਿਕਟ ਪੂਰੇ ਚ?
ਇਹ ਵੱਧ ਵੀ ਸਕਦਾ ਹੈ, because ਹੁਣ ਜਿਵੇਂ ਕ੍ਰੈਕਸ ਲੋਕਾਂ ਦੇ ਘਰ ਦੇ ਵਿੱਚ, ਕਿਉਂਕਿ ਹੁਣ ਜਿਹੜਾ ਸੂਰਜ ਹੈ ਬਾਹਰ ਨਿਕਲਿਆ ਹੈ, ਤਾਂ ਇਹ ਵੱਧ ਵੀ ਸਕਦਾ ਹੈ ਨੰਬਰ, ਬਟ 300 ਦੀ ਸਾਡੀ ਲਿਸਟ ਜਿਹੜੀ ਸੀ ਤਿਆਰ ਹੈ। ਅਸੀਂ ਬਾਬਾ ਜੀ ਦੀ ਮਦਦ ਦੇ ਨਾਲ ਗਲੋਬਲ ਸਿੱਖਸ ਨੇ ਵੀ ਸਾਨੂੰ ਕਮਿਟਮੈਂਟ ਕੀਤੀ ਹੈਗੀ ਹੈ ਤੇ ਅਸੀਂ ਮਤਲਬ ਕਾਫੀ ਐਨਜੀਓ ਸਾਡੇ ਸਾਂਝਾ ਉਪਰਾਲਾ ਦੇ ਵਿੱਚ ਸਾਡੇ ਨਾਲ ਜੁੜੀਆਂ ਨੇ। ਸੋ ਮੈਂ ਇਹੀ ਰਿਕੁਐਸਟ ਕਰਦੀ, ਜਿਵੇਂ ਇੱਥੇ ਵੀ ਬਾਬਾ ਜੀ ਨੇ ਅਸੀਂ ਆਈਡੈਂਟੀਫਿਕੇਸ਼ਨ ਕਰਕੇ ਦੇ ਦਿੱਤੀ ਕਿ ਇੱਥੇ ਸਭ ਤੋਂ ਵੱਧ ਨੁਕਸਾਨ ਹੋਇਆ ਹੈ, ਤਾਂ ਜਿਨ੍ਹਾਂ ਨੇ ਵੀ ਸਾਡੀ ਮਦਦ ਕਰਨੀ ਹੈ ਉਹ ਇਸ ਪਲੇਟਫਾਰਮ ਤੇ ਆ ਜਾਣ, ਸੋ that ਆਪ ਬਾਬਾ ਜੀ ਨੇ ਦੇਖੋ ਇੱਥੇ ਹੈਲਪ ਕੀਤੀ ਹੈ, ਸੋ ਐਟਲੀਸਟ ਜਿਹੜੇ ਪਰਿਵਾਰਾਂ ਨੂੰ ਐਕਚੁਅਲੀ ਲੋੜ ਹੈ ਉੱਥੋਂ ਤੱਕ ਜਲਦ ਤੋਂ ਜਲਦ ਐਂਪਲੀਫਾਈਡ ਤਰੀਕੇ ਨਾਲ ਮਦਦ ਪਹੁੰਚੇ, because ਸਾਡਿਆਂ ਸਾਰਿਆਂ ਦਾ ਇੱਕ ਸਾਂਝਾ ਗੋਲ ਇਹੀ ਹੈ ਕਿ ਪਰਿਵਾਰ ਜਿਹੜੇ ਨੇ ਉਹਨਾਂ ਦਾ ਮੁੜ ਵਸੇਬਾ ਤੁਰੰਤ ਹੋ ਜਾਵੇ।
ਜਿਹੜੇ ਘਰਾਂ ਦੀ ਰਿਪੇਅਰ ਕੀਤੀ ਜਾਣੀ ਹੈ ਫਿਰ ਉਹ ਕਿਸ ਤਰ੍ਹਾਂ ਸ਼ੁਰੂ ਹੋਣਾ?
ਹਾਂਜੀ, ਘਰਾਂ ਦੀ ਰਿਪੇਅਰ ਦਾ ਵੀ ਜਿਹੜਾ ਕੰਮ ਹੈ ਉਹ ਚੱਲਦਾ ਪਿਆ ਹੈ। ਇਹ ਤਾਂ ਜਿਹੜੇ ਘਰ ਨੇ 100% ਜਿਹੜੇ ਨੁਕਸਾਨੇ ਗਏ, ਇਸ ਤੋਂ ਇਲਾਵਾ ਕਈ ਘਰ ਹੈਗੇ ਆ, ਹਜ਼ਾਰਾਂ ਦੇ ਵਿੱਚ ਹੋਣਗੇ, ਜਿਨ੍ਹਾਂ ਦੀ ਰਿਪੇਅਰ ਦੀ ਲੋੜ ਹੈ, ਜੋ ਕਿ ਆਪਾਂ ਕਹਿ ਸਕਦੇ ਹਾਂ ਕਿ ਇਹ ਨੁਕਸਾਨੇ ਤਾਂ ਨਹੀਂ ਗਏ 100%, ਬਟ ਜੇ ਉਹਨਾਂ ਦੀ ਰਿਪੇਅਰ ਨਹੀਂ ਹੁੰਦੀ ਤਾਂ ਉਹ ਘਰ ਇੱਕ ਤਰ੍ਹਾਂ ਉਸ 100% ਕੈਟਾਗਰੀ ਦੇ ਵਿੱਚ ਆ ਸਕਦੇ ਹਨ। ਇਸ ਲਈ ਅਸੀਂ ਉਹਨਾਂ ਦੀ ਵੀ ਆਇਡੈਂਟੀਫਿਕੇਸ਼ਨ ਕੀਤੀ ਹੋਈ ਹੈ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਉਹ ਵੀ ਘਰ ਹੈਗੇ ਹੈ, ਉਹਦੀ ਵੀ ਲਿਸਟ ਸਾਡੇ ਕੋਲ ਪਰਿਵਾਰਾਂ ਸਮੇਤ ਸਾਡੇ ਕੋਲ ਅਵੇਲੇਬਲ ਹੈ।
ਮੈਡਮ, ਸਕੂਲ ਕਿੰਨੇ ਨੇ ਜਿਨ੍ਹਾਂ ਦੀ ਇਮਾਰਤ ਪੂਰੀ ਤਰ੍ਹਾਂ ਨੁਕਸਾਨੀ ਗਈ, ਜਿਹੜੀ
ਮੈਮ, ਇਹ ਜਿਹੜਾ ਤੁਸੀਂ ਘਰ ਦੇਖਿਆ?
ਮੈਮ, ਹੁਣ ਤੱਕ
ਰਿਪੇਅਰ ਕੀਤੇ ਜਾਣੇ?
5 ਸਕੂਲ ਨੇ ਜਿਹੜੇ ਕਿ ਜਿਨ੍ਹਾਂ ਨੂੰ ਅਨਸੇਫ ਅਸੀਂ ਡਿਕਲੇਅਰ ਕੀਤਾ ਹੈ, ਬਟ ਅਸੀਂ ਉਹਨਾਂ ਬੱਚਿਆਂ ਦੀ ਪੜ੍ਹਾਈ ਤੇ ਕੋਈ ਅਸਰ ਨਹੀਂ ਆਉਣ ਦੇ ਰਹੇ। ਅਸੀਂ ਉਹਨਾਂ ਨੂੰ ਨੀਅਰੈਸਟ ਸਕੂਲ ਦੇ ਵਿੱਚ ਜਾਂ ਉਹਨਾਂ ਨੂੰ ਟਾਈਮਿੰਗ ਚੇਂਜ ਕਰਕੇ ਅਸੀਂ ਉਹਨਾਂ ਬੱਚਿਆਂ ਨੂੰ ਵਾਪਸ ਲੈ ਆਏ ਹਾਂ, ਸੋ that at least ਉਹਨਾਂ ਬੱਚਿਆਂ ਦੀ ਪੜ੍ਹਾਈ ਤੇ ਕੋਈ ਅਸਰ ਨਾ ਹੋਵੇ।
ਅਫੀਸ਼ੀਅਲ ਨੁਕਸਾਨ ਕਿੰਨਾ ਹੋਇਆ, ਕਿੰਨੇ ਲੋਕ ਮਰ ਚੁੱਕੇ, ਟੋਟਲ ਜਿਹੜਾ ਹੁਣ ਤੱਕ ਦਾ ਦੱਸ ਦਿਓ।
ਸਾਡੇ 198 ਪਿੰਡ ਸੀਗੇ ਜਿਹੜੇ ਕਿ ਪ੍ਰਭਾਵਿਤ ਹੋਏ ਹੜ੍ਹਾਂ ਨਾਲ, ਤੇ ਜਿਹੜਾ ਸਾਡਾ ਨੁਕਸਾਨ ਹੈ ਮੋਰ ਦੈਨ 600 ਕਰੋੜ ਦਾ ਹੋਏਗਾ, ਤੇ ਜਿਹੜੀ ਸਾਡੀ ਫਸਲ ਸੀਗੀ ਉਹ 60,000 ਏਕੜ ਤੇ ਜਿਹੜੀ ਹੈ ਖਤਮ ਹੋ ਚੁੱਕੀ ਹੈ। ਤੇ ਜਿਹੜੀ ਤੁਹਾਨੂੰ ਪਤਾ ਹੈ ਕਿ ਰੇਤ ਜਿਹੜਾ ਆਇਆ ਸੀਗਾ 3-3 4-4 5-5 ਫੁੱਟ, ਉਹ 19 ਤੋਂ ਵੱਧ ਪਿੰਡਾਂ ਦੇ ਵਿੱਚ ਅਸੀਂ 19 ਹੁਣ ਤੱਕ ਨੋਟੀਫਾਈ ਕੀਤੇ ਹੈ, ਕਿਉਂਕਿ ਕੁਝ ਪਿੰਡਾਂ 'ਚ ਹੁਣ ਵੀ ਪਾਣੀ ਖੜਿਆ ਹੈ। ਜਦੋਂ ਉਹ ਪਾਣੀ ਨਿਕਲ ਜਾਂਦਾ ਤਾਂ ਅਸੀਂ ਉਹਨਾਂ ਨੂੰ ਵੀ ਨੋਮੀਨੇਟ ਐਂਡ ਉਹ ਕਰ ਦਾਂਗੇ, ਨੋਟੀਫਾਈ ਕਰ ਦਾਂਗੇ। ਸੋ ਇਹ ਕਾਫੀ ਨੁਕਸਾਨ ਜਿਹੜਾ ਹੈ ਲੋਕਾਂ ਦਾ ਹੋਇਆ ਹੈ ਤੇ ਫਸਲਾਂ ਦਾ ਵੀ ਬਹੁਤ ਨੁਕਸਾਨ ਹੋਇਆ ਹੈ, ਪਸ਼ੂਆਂ ਦਾ ਵੀ ਜਿਹੜਾ ਹੈ 100 ਤੋਂ ਵੱਧ ਜਿਹੜੇ ਪਸ਼ੂ ਨੇ ਉਹ ਰੁਲ ਗਏ ਹੈਗੇ ਹੈ, ਜਿਨ੍ਹਾਂ ਦਾ ਅਸੈਸਮੈਂਟ ਅਸੀਂ ਕਰ ਚੁੱਕੇ ਹਾਂ ਤੇ ਜਿਨ੍ਹਾਂ ਦਾ ਮੁਆਵਜ਼ਾ ਜਲਦ ਦੇ ਦਿੱਤਾ ਜਾਵੇਗਾ।
ਕਦੋਂ ਤੱਕ ਲੱਗਦਾ ਜੀ ਲਾਈਫ ਨਾਰਮਲ ਹੋ ਜੂਗੀ ਇੱਥੇ?
ਅਸੀਂ ਤਾਂ ਇਹੀ ਕੋਸ਼ਿਸ਼ ਕਰ ਰਹੇ ਹਾਂ ਜੀ ਕਿ ਸਿਆਲ ਤੋਂ ਪਹਿਲਾਂ ਪਹਿਲਾਂ ਸਾਰੇ ਪਰਿਵਾਰ ਜਿਨ੍ਹਾਂ ਜਿਨ੍ਹਾਂ ਦੇ ਵੀ ਨੁਕਸਾਨ ਹੋਏ ਹੈ ਉਹਨਾਂ ਨੂੰ ਅਸੀਂ ਮਦਦ ਕਰਕੇ ਦੁਬਾਰਾ ਮੁੜ ਉਹਨਾਂ ਦੇ ਪੈਰਾਂ ਤੇ ਖੜਾ ਕਰ ਸਕਣ।
ਰੇਤ ਨੂੰ ਲੈ ਕੇ ਮੈਮ, ਰੇਤ ਨੂੰ ਲੈ ਕੇ ਹਜੇ ਵੀ ਲੋਕਾਂ ਦੇ ਵਿੱਚ ਕਨਫਿਊਜ਼ਨ ਹੈ, ਕਲੀਅਰ ਪਾਲਿਸੀ ਕੀ ਹੈ, ਕਲੀਅਰ ਕੱਟ ਕੀ ਕਹਿਣਾ ਚਾਹੋਗੇ?
ਸੋ ਇਹਦੇ ਵਿੱਚ ਜੀ ਅਸੀਂ ਇਨਫੈਕਟ ਜਿਹੜੀ ਸਕੀਮ ਨਿਕਲੀ ਹੈ ਉਹਦੇ ਵਿੱਚ ਅਸੀਂ ਨੋਟੀਫਾਈ ਕੀਤੇ ਹੈ ਪਿੰਡ, ਜਿਹੜੀ ਆਪਾਂ ਇੱਕ ਕਮੇਟੀ ਬਣਾਈ ਸੀਗੀ ਜਿਹਦੇ ਵਿੱਚ ਚੀਫ ਐਗਰੀਕਲਚਰ ਆਫੀਸਰ, ਮਾਈਨਿੰਗ ਅਫਸਰ ਤੇ ਸਾਡੇ ਐਸਡੀਐਮਸ ਕੰਸਰਨ ਸਨ, ਤੇ ਉਹਦੇ ਵਿੱਚ ਜਿਹੜਾ ਸਾਇੰਟੀਫਿਕਲੀ ਉਹਨਾਂ ਨੇ ਮੈਜ਼ਰਮੈਂਟ ਕਰਕੇ ਅਸੀਂ 19 ਪਿੰਡ ਜਿਹੜੇ ਨੇ ਆਈਡੈਂਟੀਫਾਈ ਕਰ ਦਿੱਤੇ ਹੈਗੇ ਹੈ। ਲੇਕਿਨ ਇਹਦੇ ਵਿੱਚ ਇੱਕ ਕੈਚ ਹੈ ਕਿ ਕੁਝ ਉਹਨਾਂ ਚੋਂ ਜਿਹੜੇ ਪਿੰਡ ਹੈ 19 ਪਿੰਡਾਂ ਚੋਂ, ਉਹ ਪਿੰਡ ਜਿਹੜੇ ਨੇ ਉਹ ਇੱਕਦਮ ਰਾਵੀ ਦੇ ਨਾਲ ਲੱਗਦੇ ਪਿੰਡ ਹੈ। ਸੋ ਇੱਥੇ ਕੁਝ ਥਾਵਾਂ ਤੇ ਸਾਨੂੰ ਟੈਕਨੀਕਲੀ ਇਹ ਪ੍ਰੋਬਲਮ ਜਿਹੜੀ ਆਈ ਹੈਗੀ ਹੈ ਕਿ ਜੇ ਅਸੀਂ ਰਿਵਰ ਬੈੱਡ ਦੇ ਨਾਲ, ਰਿਵਰ ਬੈੱਡ ਦੇ ਅੰਦਰ ਤਾਂ ਅਲਾਉਡ ਹੀ ਨਹੀਂ ਹੈਗਾ, ਲੇਕਿਨ ਜੇ ਰਿਵਰ ਬੈੱਡ ਦੇ ਨਾਲ ਕੋਈ ਸਿਲਟ ਚੱਕਦਾ ਹੈ ਤਾਂ ਉਹ ਫਲੱਡਿੰਗ ਦਾ ਖਦਸ਼ਾ ਵੱਧ ਸਕਦਾ ਹੈ। ਸੋ ਉਹਨਾਂ ਏਰੀਆਜ਼ ਤੇ ਅਸੀਂ ਹਲੇ ਫਾਰਮਰਸ ਨੂੰ ਰਿਕੁਐਸਟ ਕੀਤੀ ਹੈ ਕਿ ਅਸੀਂ ਉਹਦਾ ਪ੍ਰੋਪਰ ਮੈਜ਼ਰਮੈਂਟ ਲੈ ਕੇ ਟੈਕਨੀਕਲ ਕਮੇਟੀ ਤੋਂ ਕਿ ਕਿੰਨਾ ਕੁ ਹੋ ਸਕਦਾ ਹੈ ਮੁਮਕਿਨ ਵਿਦਆਊਟ ਥ੍ਰੈਟ ਆਫ ਕਿ ਦੁਬਾਰਾ ਫਲੱਡ ਆ ਜਾਵੇ, ਕਿਉਂਕਿ ਉਹ ਨਹੀਂ ਹੋਣਾ ਚਾਹੀਦਾ। ਸੋ ਇਹ ਚੀਜ਼ ਇੱਕ ਟੈਕਨੀਕਲ ਕਮੇਟੀ ਸਾਡੀ ਐਸਸੀ ਮਾਈਨਿੰਗ ਦੇ ਤਹਿਤ ਬਣੀ ਹੋਈ ਹੈ, ਜੋ ਕਿ ਉਹ ਹੈਲਪ ਪ੍ਰਦਾਨ ਕਰ ਰਹੀ ਹੈ।
ਕੁਝ
ਇਸ ਤੋਂ ਇਲਾਵਾ
ਪੀੜਤ ਕਿਸਾਨਾਂ ਦੇ ਖੇਤਾਂ 'ਚੋਂ ਰੇਤ ਕੱਢਣ ਦੀ ਆੜ 'ਚ ਗੈਰ ਕਾਨੂੰਨੀ ਮਾਈਨਿੰਗ ਵੀ ਸ਼ੁਰੂ ਹੋ ਗਈ, ਵੀਡੀਓਜ਼ ਵੀ ਆਈਆਂ ਸਨ।
ਸੋ ਇਹਦਾ ਮੈਂ ਦੁਬਾਰਾ ਕਹਾਂਗੀ ਜੀ, ਦੇਖੋ, ਫਾਰਮਰ ਨੇ ਆਪਣੇ ਖੇਤ ਚੋਂ ਜਿਹੜੀ ਰੇਤ ਹੈ ਉਹ ਕੱਢਣੀ ਹੈ ਤੇ ਵੇਚ ਸਕਦੇ ਨੇ ਬਿਨਾਂ ਪਰਮਿਟ ਦੇ 19 ਪਿੰਡਾਂ ਦੇ ਵਿੱਚ ਹੁਣ ਤੱਕ। ਤੇ ਇਨਫੈਕਟ ਮੈਂ ਉਹੀ ਗੱਲ ਕਹਿਣਾ ਚਾਹ ਰਹੀ ਸੀ ਕਿ ਜਿਹੜੇ ਜਿਹੜੇ ਵੀ ਕਿਸਾਨ ਇਹ ਸੋਚਦੇ ਆ ਕਿ ਸਾਡੇ ਕੋਲ ਉਹ ਸਾਧਨ ਨਹੀਂ ਹੈਗਾ ਕਿ ਅਸੀਂ ਆਪ ਕੱਢ ਸਕੀਏ, ਸੋ ਅਸੀਂ ਸਰਕਾਰ ਵੱਲੋਂ ਇੱਕ ਹੈਲਪਲਾਈਨ ਨੰਬਰ ਵੀ ਦਿੱਤਾ ਹੈ। ਸਾਡੇ ਕੋਲ ਅਸੀਂ ਜੀਸੀਬੀਜ਼ ਖਰੀਦੀਆਂ ਹੈਗੀਆਂ, ਐਮਪੀ ਲੈਡ ਫੰਡ ਰਾਹੀਂ ਵੀ ਅਸੀਂ ਖਰੀਦੀਆਂ ਹੈਗੀਆਂ, ਤੇ ਸਾਡੇ ਕੋਲ ਮਸ਼ੀਨਰੀ, ਟਰੈਕਟਰ, ਇਹ ਸਾਰਾ ਕੁਝ ਮੌਜੂਦ ਹੈ। ਅਸੀਂ ਕਾਫੀ ਖੇਤਾਂ ਦੇ ਵਿੱਚ ਸ਼ੁਰੂ ਵੀ ਕਰਾ ਚੁੱਕੇ ਹਾਂ। ਕੋਈ ਵੀ ਸਾਨੂੰ ਕੰਟੈਕਟ ਕਰ ਸਕਦਾ ਹੈ, ਬਟ ਇਹਦੇ ਵਿੱਚ ਅਸੀਂ ਕਿਸੇ ਨੂੰ, ਥਰਡ ਪਾਰਟੀ ਨੂੰ, ਇੰਟਰਮੀਡੀਏਰੀ ਨੂੰ ਨਹੀਂ ਆਪਾਂ ਵਾੜਨਾ ਚਾਹੁੰਦੇ। ਫਾਰਮਰ ਜੇ ਕਿਸੇ ਨਾਲ, ਜਿਵੇਂ ਫਾਰਮਰ ਹੈ ਉਹ ਕਿਸੇ ਨੂੰ ਵੇਚਣਾ ਚਾਹੁੰਦਾ ਹੈ ਤੇ ਉਹ ਫਾਰਮਰ ਤੇ ਉਹਨਾਂ ਦੇ ਵਿਚਕਾਰ ਦੀ ਗੱਲ ਹੈ, ਉਹਦੇ ਵਿੱਚ ਸਰਕਾਰ ਨਹੀਂ ਪੈ ਰਹੀ, because ਉਹ ਫਾਰਮਰ ਦੀ ਪਰਮਿਸ਼ਨ ਹੀ ਇਹਦੀ ਮਿਲੀ ਹੈ ਕਿ ਉਹ ਆਪਣੀ ਜਿਹੜੀ ਰੇਤ ਜਿਹਦੇ ਖੇਤ ਦੇ ਵਿੱਚ ਉਹ ਵੇਚ ਸਕੇ।
ਇਹ ਪ੍ਰਸ਼ਾਸਨ ਵੱਲੋਂ ਇਹ ਚੇਤਾਵਨੀ ਹੈ, ਪ੍ਰਸ਼ਾਸਨ ਵੱਲੋਂ ਇਹ ਚੇਤਾਵਨੀ ਹੈ, ਜਿਹੜੇ ਵਿੱਚ ਦਲਾਲੀ ਕਰਨਗੇ ਰੇਤ ਦੀ।
ਉਹ ਸਾਨੂੰ ਪਲੀਜ਼ ਜਿਹੜਾ ਹੈ ਤੁਸੀਂ ਇਮੀਡੀਏਟਲੀ ਦੱਸੋ ਜੇਕਰ ਤੁਹਾਨੂੰ ਲੱਗਦਾ ਹੈ ਕਿ ਕੋਈ ਗੈਰ ਕਾਨੂੰਨੀ ਕਰ ਰਿਹਾ ਹੈ ਜਾਂ ਕੋਈ ਕਿਸਾਨ ਤੇ ਦਬਾਅ ਪਾ ਰਿਹਾ ਹੈ। ਅਸੀਂ ਬਿਲਕੁਲ ਉਹ ਅਲਾਉ ਨਹੀਂ ਕਰਾਂਗੇ। ਸੋ ਇਹ ਮੈਂ ਸਾਰਿਆਂ ਨੂੰ ਰਿਕੁਐਸਟ ਕਰਦੀ ਹਾਂ ਕਿ ਅਸੀਂ ਤੁਹਾਡੇ ਨਾਲ ਖੜੀ ਹਾਂ। ਜੋ ਵੀ
ਸੰਸਥਾ ਦੇ ਸਹਿਯੋਗ ਨੂੰ ਕਿਵੇਂ ਵੇਖ ਰਹੇ ਹੋ?
ਮੈਂ ਕਹਿੰਦੀ ਹਾਂ ਕਿ ਬੜੂ ਸਾਹਿਬ ਤਾਂ ਸਾਡੇ ਨਾਲ ਡੇ 1 ਤੋਂ, ਜਿਸ ਦਿਨ ਤੋਂ ਹੜ੍ਹ ਆਏ ਆ, ਮੇਰੇ ਕੋਲ ਇਹਨਾਂ ਦਾ ਸੰਪਰਕ ਨੰਬਰ ਪਹਿਲਾਂ ਤੋਂ ਸੀਗਾ, ਕਿਉਂਕਿ ਪਟਿਆਲੇ ਦੇ ਵਿੱਚ ਵੀ ਜਦੋਂ ਹੜ੍ਹ ਆਏ ਸੀਗੇ ਇਹਨਾਂ ਨੇ ਸਾਡੀ ਬਹੁਤ ਮਦਦ ਕੀਤੀ ਸੀਗੀ ਤੇ ਅਸੀਂ ਇਹਨਾਂ ਨੂੰ ਫੋਨ ਉਦੋਂ ਹੀ ਕਰ ਦਿੱਤਾ ਸੀਗਾ, because ਜਿਹੜਾ ਸਕੇਲ ਆਫ ਡਿਜ਼ਾਸਟਰ ਸੀਗਾ ਉਹ ਬਹੁਤ ਵੱਡਾ ਹੋ ਗਿਆ ਸੀ। ਸੋ ਜਿਹੜਾ ਪਾਣੀ ਦੀ ਪੁਆਇੰਟ ਸੀਗੇ, ਅਸੀਂ ਇਹਨਾਂ ਤੋਂ ਬੋਟਸ ਦੀ ਵੀ ਹੈਲਪ ਮਦਦ ਲਿੱਤੀ ਸੀਗੀ ਤੇ ਡੇ 1 ਤੋਂ ਇਹ ਸਾਡੇ ਨਾਲ ਜੁੜੀ ਹੋਈ ਹੈ। ਇਹਨਾਂ ਨੇ ਰਿਲੀਫ ਕਾਰਜਾਂ ਦੇ ਵਿੱਚ ਸਾਡੇ ਨਾਲ ਤੇ ਆਰਮੀ ਦੇ ਨਾਲ ਮਿਲ ਕੇ ਕਾਫੀ ਰੈਸਕਿਊ ਆਪਰੇਸ਼ਨਸ ਵੀ ਕੀਤੇ, ਰਾਹਤ ਸਾਮੱਗਰੀ ਵੀ ਪਹੁੰਚਾਈ। ਇਹਨਾਂ ਨੇ ਹੁਣ ਜਿਹੜੇ ਘਰ ਤੁਸੀਂ ਦੇਖ ਹੀ ਰਹੇ ਹੋ, ਉਹ ਵੀ ਸਾਡੀ ਮਦਦ ਕਰ ਰਹੀ ਹੈ। ਪਲੱਸ ਇਹਨਾਂ ਨੇ ਹੁਣ ਸਾਨੂੰ ਇਹ ਵੀ ਰਿਕੁਐਸਟ ਕੀਤੀ ਹੈਗੀ ਹੈ ਤੇ ਅਸੀਂ ਇਹਨਾਂ ਨੂੰ ਕੁਝ ਇਦਾਂ ਦੀ ਪਰਿਵਾਰ ਵੀ ਆਇਡੈਂਟੀਫਾਈ ਕਰਕੇ ਦਿੱਤੇ ਹੈਗੇ ਹੈ ਜਿੱਥੇ ਪਸ਼ੂ ਟੋਟਲੀ ਰੁਲ ਗਏ। ਸੋ ਇਹ ਉਹਦਾ ਵੀ ਅਸੈਸਮੈਂਟ ਕਰ ਰਹੇ ਹੈ ਸਾਡੇ ਨਾਲ ਮਿਲ ਕੇ ਕਿ ਜੇ ਹੋ ਸਕੇ ਤਾਂ ਅਸੀਂ ਉਹਨਾਂ ਪਰਿਵਾਰਾਂ ਨੂੰ ਪਸ਼ੂ ਹੀ ਪ੍ਰੋਵਾਈਡ ਕਰ ਦਈਏ।
ਮੈਮ, ਤੁਸੀਂ ਇਹ ਮਕਾਨ ਦੇਖ ਲਏ, ਤੁਸੀਂ ਗਵਰਨਮੈਂਟ ਨੂੰ ਰਿਕਮੈਂਡ ਕਰੋਗੇ ਕਿ ਇਸ ਤਰ੍ਹਾਂ ਦੀ ਜਿਹੜੀ ਚੀਜ਼ ਹੈ, ਕਿਉਂਕਿ ਲੋਕਾਂ ਦੀ ਕੰਸੈਂਟ ਵੀ ਆ ਗਈ ਕਿ ਇਹ ਚੀਜ਼ ਜਿਹੜੀ ਹੈ ਮੁੜ ਵਸੇਬੇ 'ਚ ਇਹਨੂੰ
ਜੀ, ਮੈਨੂੰ ਲੱਗਦਾ ਹੈ ਕਿ ਇਹ ਪਫ ਪੈਨਲ ਵਾਲਾ ਜਿਹੜਾ ਯੂਨਿਟ ਹੈ, ਜਲਦੀ ਵੀ ਤਿਆਰ ਹੋ ਜਾਂਦਾ ਹੈ ਤੇ ਬਹੁਤ ਵਧੀਆ ਅੰਦਰੋਂ ਬਣਿਆ ਹੋਇਆ ਹੈ। ਇਹ ਡੈਫੀਨਿਟਲੀ ਇੱਕ ਸਸਟੇਨੇਬਲ ਆਪਸ਼ਨ ਹੈ। ਇਹ ਵੈਦਰ ਪ੍ਰੂਫ ਹੈ ਟੋਟਲੀ। ਤੇ ਮੈਨੂੰ ਜਿਵੇਂ ਤੁਸੀਂ ਵੀ ਕਿਹਾ ਕਿ ਕੰਸੈਂਟ ਦਾ ਇੱਕ ਸੀਗਾ ਕਿ ਪਤਾ ਨਹੀਂ ਲੋਕ ਇਹਨੂੰ ਅਪਣਾਉਣਗੇ, ਨਹੀਂ ਅਪਣਾਉਣਗੇ, ਬਟ ਜੇ ਤੁਸੀਂ ਅੰਦਰ ਜਾ ਕੇ ਦੇਖਦੇ ਹੋ, ਇੱਕਦਮ ਮਾਡਰਨ ਘਰ ਲੱਗਦਾ ਹੈ। ਸੋ ਮੈਨੂੰ ਲੱਗਦਾ ਕਿ ਇਹ ਬਹੁਤ ਵਧੀਆ ਇਹਨਾਂ ਦਾ ਇੱਕ ਆਈਡੀਆ ਸੀਗਾ ਤੇ ਮੈਂ ਦੁਬਾਰਾ ਸ਼ੁਕਰੀਆ ਕਰਨਾ ਚਾਹੁੰਦੀ ਹਾਂ।
ਪ੍ਰਪੋਜ਼ਲ ਭੇਜੋਗੇ ਜੀ?
ਜੀ, ਡੈਫੀਨਿਟਲੀ, ਅਸੀਂ ਆਲਰੇਡੀ ਭੇਜਿਆ ਹੋਇਆ ਹੈ। ਅਸੀਂ ਇਹਨਾਂ ਨਾਲ ਪਹਿਲਾਂ ਹੀ ਅਸੈਸਮੈਂਟ ਕਰ ਚੁੱਕੇ ਸੀਗੇ, ਸੋ ਡੈਫੀਨਿਟਲੀ ਇਹ ਹੋ ਸਕਦਾ ਹੈ।
ਤਾਂ ਇਹ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਤੁਸੀਂ ਵੇਖਿਆ ਕਿ ਜੋ ਡੀਸੀ ਸਾਹਿਬਾਨ ਹੈਗੇ ਨੇ, ਤਾਂ ਉਹਨਾਂ ਵੱਲੋਂ ਖੁੱਲ੍ਹ ਕੇ ਜਿਹੜੀ ਗੱਲਬਾਤ ਕੀਤੀ ਗਈ ਆ ਮੀਡੀਆ ਦੇ ਨਾਲ। ਤਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਉਹਨਾਂ ਨੂੰ ਜਿਹੜਾ ਹੁਣ ਸਨਮਾਨਿਤ ਵੀ ਇੱਥੇ ਕੀਤਾ ਜਾ ਰਿਹਾ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਗੁਰੂ ਨਗਰੀ ਦੇ ਜੋ ਡੀਸੀ ਸਾਹਿਬਾਨ ਨੇ ਇਹਨਾਂ ਹੜ੍ਹਾਂ ਦੇ ਵਿੱਚ ਜੋ ਸੇਵਾ ਕਰਦੇ ਦਿਖਾਈ ਦਿੱਤੇ ਨੇ। ਹਾਲਾਂਕਿ ਪੂਰੇ ਕਹਿ ਸਕਦੇ ਹਾਂ ਕਿ ਸੋਸ਼ਲ ਮੀਡੀਆ ਦੇ ਉੱਤੇ ਵੀ ਉਹਨਾਂ ਦੀ ਕਾਫੀ ਸ਼ਲਾਘਾ ਵੀ ਹੋ ਰਹੀ ਆ। ਹਰ ਜਥੇਬੰਦੀ, ਹਰ ਸੰਪਰਦਾ ਵੱਲੋਂ ਜਿਹੜੀ ਇੱਥੇ ਉਹਨਾਂ ਵੱਲੋਂ ਸ਼ਲਾਘਾ ਕੀਤੀ ਜਾ ਰਹੀ ਹੈ ਕਿ ਜੋ ਗੁਰੂ ਨਗਰੀ ਡੀਸੀ ਸਾਹਿਬਾਨ ਨੇ ਉਹਨਾਂ ਵੱਲੋਂ ਵਧੀਆ ਸੇਵਾ ਜਿਹੜੀ ਆਪਣੀ ਨਿਭਾਈ ਗਈ ਹੈ। ਤਾਂ ਇਸੇ ਤਰ੍ਹਾਂ ਦੇ ਨਾਲ ਤੁਸੀਂ ਬਣੇ ਰਹੋ ਜਗਬਾਣੀ ਟੀਵੀ ਦੇ ਨਾਲ। ਤੁਹਾਡੇ ਨਾਲ ਕੱਲੀ ਕੱਲੀ ਅਪਡੇਟ ਜਿਹੜੀ ਆ ਇਸੇ ਤਰ੍ਹਾਂ ਸਾਂਝੀ ਕਰਦੇ ਰਹਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ਰ ਸਿੰਘ, ਜਗਬਾਣੀ ਟੀਵੀ, ਮੁਜ਼ੱਫਰਪੁਰ।